ਸੁਖਬੀਰ ਬਾਦਲ ਨੇ ਅਰਵਿੰਦ ਕੇਜਰੀਵਾਲ ਨੂੰ ਚੈਲੰਜ ਕੀਤਾ ਹੈ ਕਿ ਉਹ ਸਿਰਫ ਇੱਕ ਗੱਲ ਦਾ ਸਿੱਧਾ-ਸਿੱਧਾ ਜਵਾਬ ਦੇ ਦੇਣ ਕਿ ਉਹ ਐਸ.ਵਾਈ.ਐਲ ਨਹਿਰ ਬਣਾਉਣ ਦੇ ਪੱਖ 'ਚ ਹਨ ਜਾਂ ਫਿਰ ਉਸ ਦੇ ਖਿਲਾਫ ਹਨ। ਸੁਖਬੀਰ ਬਾਦਲ ਮੁਤਾਬਕ ਅਰਵਿੰਦ ਕੇਜਰੀਵਾਲ ਨੇ ਸਿਰਫ ਇਸੇ ਲਈ ਮੀਡੀਆ ਤੋਂ ਦੂਰੀ ਬਣਾਈ ਹੈ ਤਾਂ ਜੋ ਉਹਨਾਂ ਨੂੰ ਐਸ.ਵਾਈ.ਐਲ ਬਾਰੇ ਸਵਾਲ ਨਾ ਪੁੱਛ ਲਿਆ ਜਾਏ।
ਪੰਜਾਬ ਵਿੱਚ ਪਿਛਲੇ ਛੇ ਦਿਨ ਦਾ ਇੱਥੇ ਹੈ, ਇੱਕ ਵਾਰ ਉਹਨੇ ਜ਼ਿਕਰ ਕੀਤਾ ਪਾਣੀਆਂ ਬਾਰੇ? ਇੱਕ ਵਾਰ ਉਹਨੇ ਜ਼ਿਕਰ ਕੀਤਾ ਕਿ ਮੈਂ ਐਸ.ਵਾਈ.ਐਲ ਦਾ ਨਹੀਂ ਇੱਥੇ ਪੰਜਾਬ ਦੇ ਲੋਕ ਨਹੀਂ ਬੰਨ ਦੇਣਗੇ? ਕੀ ਪ੍ਰੈਸ ਤੋਂ ਕਿਉਂ ਡਰ ਹੈ? ਇੱਕ ਵਾਰ ਪ੍ਰੈਸ ਨੂੰ ਮਿਲਿਆ? ਨਹੀਂ ਮਿਲਿਆ, ਨਾ ਮਿਲਦਾ। ਜੇ ਹਿੰਮਤ ਹੈ, ਪੰਜਾਬ ਚ ਆਉਣ ਤੋਂ ਪਹਿਲੇ, ਸਾਰੇ ਮੈਨੀਫੈਸਟੋ ਨੂੰ ਦੱਸਣ ਤੋਂ ਪਹਿਲੇ ਆਹੀ ਸਵਾਲ ਦੱਸੇ ਕਿ ਪੰਜਾਬ ਦੇ ਐਸ.ਵਾਈ.ਐਲ ਬਣਾਉਣੀ ਬਣਾਉਣ ਦਊਗਾ ਕਿ ਨਹੀਂ ਦਊਗਾ।
ਤਿੰਨ ਸੌ ਏਕੜ 'ਚ ਬਣਾਈ ਜਾ ਰਹੀ ਸਾਈਕਲ ਵੈਲੀ ਦਾ ਨੀਂਹ ਪੱਥਰ ਰੱਖਣ ਲਈ ਸੁਖਬੀਰ ਸਿੰਘ ਬਾਦਲ ਲੁਧਿਆਣਾ ਪਹੁੰਚੇ ਹੋਏ ਸਨ। ਡਿਪਟੀ ਸੀਐਮ ਨੇ ਦੱਸਿਆ ਕਿ ਸਾਈਕਲ ਵੈਲੀ ਰਾਹੀਂ ਲੁਧਿਆਣਾ ਦੇਸ਼ ਦੇ ਨੱਬੇ ਫੀਸਦੀ ਸਾਈਕਲਾਂ ਦਾ ਉਤਪਾਦਨ ਕਰੇਗਾ। ਲੁਧਿਆਣਾ ਤੋਂ ਨਰਿੰਦਰ ਕੁਮਾਰ, Jagbani ਟੀਵੀ।